ਉਹ ਕਹਿੰਦੇ ਕੇਜਰੀਵਾਲ ਨੂੰ ਅੰਦਰ ਕਰ ਲਾਂਗੇ। ਮੋਦੀ ਕਹਿੰਦਾ ਕੇਜਰੀਵਾਲ ਨੂੰ ਅੰਦਰ ਕਰਕੇ ਅਸੀਂ ਖਤਮ ਕਰ ਦਾਂਗੇ ਪਾਰਟੀ ਨੂੰ। ਐ ਪਾਰਟੀਆਂ ਖਤਮ ਹੁੰਦੀਆਂ? ਉਹ ਹੋਰ ਹੋਣਗੇ, ਉਹ ਹੋਰ ਹੋਣਗੇ ਜਿਹੜੇ ਤੂਫਾਨਾਂ ਤੋਂ ਡਰ ਗਏ। ਅਸੀਂ ਤਾਂ ਜੰਮੇ ਹੀ ਨੇਰੀਆਂ 'ਚ ਹੋਏ ਆ, ਸਾਨੂੰ ਕੀ ਡਰਾਉਂਦੇ ਹੋ ਤੁਸੀਂ? ਅਸੀਂ ਡਰਦੇ ਨਹੀਂ ਹੈਗੇ। ਔਰ ਇੱਕ ਗੱਲ ਹੋਰ ਦੱਸ ਦਿੰਨੇ ਆ, ਆ ਪਰਸੋਂ ਸੰਜੇ ਸਿੰਘ ਹੋਰੀ ਬਾਹਰ ਆਏ ਆ ਔਰ ਪ੍ਰਮਾਤਮਾ ਨੇ ਜੋ ਜੋ ਹਾਲਾਤ ਬਣਾਤੇ, ਹੁਣ ਹੁਣ ਡਰੇ ਪਏ ਨੇ। ਕਹਿੰਦੇ ਯਾਰ ਕਿਹੜੇ ਮੌਕੇ ਤੇ ਪੰਗਾ ਲੈ ਲਿਆ ਇਹਨਾਂ ਨਾਲ। ਹੋਰ ਬਾਕੀਆਂ ਨੂੰ ਅੰਦਰ ਕਰ ਦਿੰਦੇ ਸੀ, ਉਹ ਪਾਰਟੀਆਂ ਚੁੱਪ ਕਰਕੇ ਸਹਿ ਲੈਂਦੀਆਂ ਸੀ, ਪਰ ਆਪਾਂ ਹੈਗੇ ਹੋਰ ਮਿੱਟੀ ਦੇ ਬਣੇ ਹੋਏ। ਸੋ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਆਹ ਕੰਮ ਹੋ ਗਿਆ, ਇਸ ਵਕਤ ਲੱਗੇ ਪਏ ਨੇ ਵੀ ਕਿਵੇਂ ਨਾ ਕਿਵੇਂ ਡੈਮੇਜ ਕੰਟਰੋਲ ਕਰੀਏ ਜਾਂ ਕੀ ਕਰੀਏ। ਪਰ ਜੋ ਮਰਜ਼ੀ ਹੋ ਜੇ, ਸੰਕਟ ਦਾ ਮੌਕਾ, ਗੱਲ ਮੇਰੀ ਧਿਆਨ ਨਾਲ ਸੁਣ ਲਿਓ, ਮਾੜਾ ਮੌਕਾ, ਮਾੜਾ ਵਕਤ ਜਾਂ ਸੰਕਟ ਦਾ ਮੌਕਾ ਇੱਕ ਕੰਮ ਬਹੁਤ ਵਧੀਆ ਕਰ ਦਿੰਦਾ ਹੈ, ਉਹ ਤੁਹਾਡੀ ਵਫਾਦਾਰੀ ਦੀ ਪਛਾਣ ਕਰਾ ਦਿੰਦਾ ਹੈ। ਜਿਹੜੇ ਜਿਹੜੇ ਸੰਕਟ ਦੇ ਮੌਕੇ ਛੱਡ ਕੇ ਤੁਰ ਜਾਂਦੇ ਨੇ, ਇਹਦਾ ਮਤਲਬ ਉਹ ਕਿਸੇ ਸਵਾਰਥ ਨੂੰ ਆਏ ਸੀ, ਉਹ ਸੰਕਟ ਦੇ ਮੌਕੇ ਸਾਥ ਨਹੀਂ ਦੇ ਸਕੇ। ਜਿਹੜੇ ਸੰਕਟ ਦੇ ਮੌਕੇ ਖੜ ਜਾਂਦੇ ਨੇ, ਇਹਦਾ ਮਤਲਬ ਉਹ ਬੰਦੇ ਅਸਲੀ ਨੇ, ਆਰਗੈਨਿਕ ਨੇ, ਉਹ ਵਫਾਦਾਰ ਨੇ, ਉਹ ਖੜਨਗੇ ਨਾਲ। ਤੁਸੀਂ ਤਾਂ ਦੋ ਤਿੰਨ ਵਾਰੀ ਤੁਹਾਡੇ ਤਾਂ ਇਹ ਟੈਸਟ ਤਾਂ ਹੋ ਚੁੱਕੇ ਨੇ ਤੇ ਤੁਸੀਂ ਨਾਲ ਖੜੇ ਹੋ ਹਰ ਵਕਤ। ਇੱਕ ਹਰ ਰੋਜ਼ ਅਰਵਿੰਦ ਕੇਜਰੀਵਾਲ ਜੀ ਕੋਲ ਵਕੀਲ ਜਾਂਦੇ ਆ ਮਿਲਣ, ਜਾਂ ਉਹਨਾਂ ਦੀ ਧਰਮ ਪਤਨੀ ਜਾਂਦੀ ਹੈ ਮਿਲਣ, ਕੋਰਟ ਵੱਲੋਂ ਅਨੁਮਤੀ ਹੈ, ਤੇ ਉਹ ਪੁੱਛਦੇ ਨੇ ਕਿ ਪੰਜਾਬ ਦਾ ਕੀ ਹਾਲ ਹੈ, ਪੰਜਾਬ 'ਚ ਕੀ ਹੋ ਰਿਹਾ ਹੈ, ਅਸਾਮ 'ਚ ਕੀ ਹੋ ਰਿਹਾ, ਗੁਜਰਾਤ 'ਚ ਕੀ ਹੋ ਰਿਹਾ ਹੈ। ਤਾਂ ਅੱਜ ਤੋਂ ਪੰਜਾਬ ਦੀਆਂ ਐਕਟੀਵਿਟੀਆਂ ਸ਼ੁਰੂ ਕੀਤੀਆਂ ਨੇ। ਅੱਜ ਵਾਲਾ ਤੁਹਾਡਾ ਜਿਹੜਾ ਇਕੱਠ ਹੈ ਤੇ ਜਿਹੜੀਆਂ ਤੁਹਾਡੀਆਂ ਤਾੜੀਆਂ ਨੇ, ਇਹ ਅਰਵਿੰਦ ਕੇਜਰੀਵਾਲ ਜੀ ਕੋਲੇ ਡੇਢ ਘੰਟੇ ਤੱਕ ਪਹੁੰਚ ਜਾਣਗੀਆਂ। ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਇਨਕਲਾਬ। ਉਹ ਕਹਿੰਦੇ ਕੇਜਰੀਵਾਲ ਨੂੰ ਅੰਦਰ ਕਰ ਲਾਂਗੇ। ਮੋਦੀ ਕਹਿੰਦਾ ਕੇਜਰੀਵਾਲ ਨੂੰ ਅੰਦਰ ਕਰਕੇ ਅਸੀਂ ਖਤਮ ਕਰ ਦਾਂਗੇ ਪਾਰਟੀ ਨੂੰ। ਐ ਪਾਰਟੀਆਂ ਖਤਮ ਹੁੰਦੀਆਂ? ਉਹ ਹੋਰ ਹੋਣਗੇ, ਉਹ ਹੋਰ ਹੋਣਗੇ ਜਿਹੜੇ ਤੂਫਾਨਾਂ ਤੋਂ ਡਰ ਗਏ। ਅਸੀਂ ਤਾਂ ਜੰਮੇ ਹੀ ਨੇਰੀਆਂ 'ਚ ਹੋਏ ਆ, ਸਾਨੂੰ ਕੀ ਡਰਾਉਂਦੇ ਹੋ ਤੁਸੀਂ? ਅਸੀਂ ਡਰਦੇ ਨਹੀਂ ਹੈਗੇ। ਔਰ ਇੱਕ ਗੱਲ ਹੋਰ ਦੱਸ ਦਿੰਨੇ ਆ, ਆ ਪਰਸੋਂ ਸੰਜੇ ਸਿੰਘ ਹੋਰੀ ਬਾਹਰ ਆਏ ਆ ਔਰ ਪ੍ਰਮਾਤਮਾ ਨੇ ਜੋ ਜੋ ਹਾਲਾਤ ਬਣਾਤੇ, ਹੁਣ ਹੁਣ ਡਰੇ ਪਏ ਨੇ। ਕਹਿੰਦੇ ਯਾਰ ਕਿਹੜੇ ਮੌਕੇ ਤੇ ਪੰਗਾ ਲੈ ਲਿਆ ਇਹਨਾਂ ਨਾਲ। ਹੋਰ ਬਾਕੀਆਂ ਨੂੰ ਅੰਦਰ ਕਰ ਦਿੰਦੇ ਸੀ, ਉਹ ਪਾਰਟੀਆਂ ਚੁੱਪ ਕਰਕੇ ਸਹਿ ਲੈਂਦੀਆਂ ਸੀ, ਪਰ ਆਪਾਂ ਹੈਗੇ ਹੋਰ ਮਿੱਟੀ ਦੇ ਬਣੇ ਹੋਏ। ਸੋ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਆਹ ਕੰਮ ਹੋ ਗਿਆ, ਇਸ ਵਕਤ ਲੱਗੇ ਪਏ ਨੇ ਵੀ ਕਿਵੇਂ ਨਾ ਕਿਵੇਂ ਡੈਮੇਜ ਕੰਟਰੋਲ ਕਰੀਏ ਜਾਂ ਕੀ ਕਰੀਏ। ਪਰ ਜੋ ਮਰਜ਼ੀ ਹੋ ਜੇ, ਸੰਕਟ ਦਾ ਮੌਕਾ, ਗੱਲ ਮੇਰੀ ਧਿਆਨ ਨਾਲ ਸੁਣ ਲਿਓ, ਮਾੜਾ ਮੌਕਾ, ਮਾੜਾ ਵਕਤ ਜਾਂ ਸੰਕਟ ਦਾ ਮੌਕਾ ਇੱਕ ਕੰਮ ਬਹੁਤ ਵਧੀਆ ਕਰ ਦਿੰਦਾ ਹੈ, ਉਹ ਤੁਹਾਡੀ ਵਫਾਦਾਰੀ ਦੀ ਪਛਾਣ ਕਰਾ ਦਿੰਦਾ ਹੈ। ਜਿਹੜੇ ਜਿਹੜੇ ਸੰਕਟ ਦੇ ਮੌਕੇ ਛੱਡ ਕੇ ਤੁਰ ਜਾਂਦੇ ਨੇ, ਇਹਦਾ ਮਤਲਬ ਉਹ ਕਿਸੇ ਸਵਾਰਥ ਨੂੰ ਆਏ ਸੀ, ਉਹ ਸੰਕਟ ਦੇ ਮੌਕੇ ਸਾਥ ਨਹੀਂ ਦੇ ਸਕੇ। ਜਿਹੜੇ ਸੰਕਟ ਦੇ ਮੌਕੇ ਖੜ ਜਾਂਦੇ ਨੇ, ਇਹਦਾ ਮਤਲਬ ਉਹ ਬੰਦੇ ਅਸਲੀ ਨੇ, ਆਰਗੈਨਿਕ ਨੇ, ਉਹ ਵਫਾਦਾਰ ਨੇ, ਉਹ ਖੜਨਗੇ ਨਾਲ। ਤੁਸੀਂ ਤਾਂ ਦੋ ਤਿੰਨ ਵਾਰੀ ਤੁਹਾਡੇ ਤਾਂ ਇਹ ਟੈਸਟ ਤਾਂ ਹੋ ਚੁੱਕੇ ਨੇ ਤੇ ਤੁਸੀਂ ਨਾਲ ਖੜੇ ਹੋ ਹਰ ਵਕਤ। ਇੱਕ ਹਰ ਰੋਜ਼ ਅਰਵਿੰਦ ਕੇਜਰੀਵਾਲ ਜੀ ਕੋਲ ਵਕੀਲ ਜਾਂਦੇ ਆ ਮਿਲਣ, ਜਾਂ ਉਹਨਾਂ ਦੀ ਧਰਮ ਪਤਨੀ ਜਾਂਦੀ ਹੈ ਮਿਲਣ, ਕੋਰਟ ਵੱਲੋਂ ਅਨੁਮਤੀ ਹੈ, ਤੇ ਉਹ ਪੁੱਛਦੇ ਨੇ ਕਿ ਪੰਜਾਬ ਦਾ ਕੀ ਹਾਲ ਹੈ, ਪੰਜਾਬ 'ਚ ਕੀ ਹੋ ਰਿਹਾ ਹੈ, ਅਸਾਮ 'ਚ ਕੀ ਹੋ ਰਿਹਾ, ਗੁਜਰਾਤ 'ਚ ਕੀ ਹੋ ਰਿਹਾ ਹੈ। ਤਾਂ ਅੱਜ ਤੋਂ ਪੰਜਾਬ ਦੀਆਂ ਐਕਟੀਵਿਟੀਆਂ ਸ਼ੁਰੂ ਕੀਤੀਆਂ ਨੇ। ਅੱਜ ਵਾਲਾ ਤੁਹਾਡਾ ਜਿਹੜਾ ਇਕੱਠ ਹੈ ਤੇ ਜਿਹੜੀਆਂ ਤੁਹਾਡੀਆਂ ਤਾੜੀਆਂ ਨੇ, ਇਹ ਅਰਵਿੰਦ ਕੇਜਰੀਵਾਲ ਜੀ ਕੋਲੇ ਡੇਢ ਘੰਟੇ ਤੱਕ ਪਹੁੰਚ ਜਾਣਗੀਆਂ। ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਇਨਕਲਾਬ।